ਤੇ ਪੋਚਾ ਕਾਹਲੀ ਕਾਹਲੀ ਛੱਡ ਗਈ ਸੀ, ਪੋਚੇ ਲੱਗਣ ਵਾਲੇ ਆ।
ਕੋਈ ਨਹੀਂ, ਮੈਂ ਲਾ ਦਿੰਦੀ ਪੋਚੇ, ਪੋਚਿਆਂ ਦੀ ਕਿਹੜੀ ਗੱਲ ਆ।
ਹਾਂ ਚੱਲ ਠੀਕ ਆ, ਲਾ ਦੇ ਤੇ ਫਿਰ ਕੋਈ ਨਹੀਂ, ਇੱਧਰ ਆਓ ਜਾਇਆ ਕਰ, ਕੰਮ ਵੀ ਤਾਂ ਤੁਹਾਡੇ ਕਰਦੇ ਫਿਰਦੇ ਆ।
ਖੋਜੇ ਨਾ ਨਾ ਬਹੂ।
ਹਾਂਜੀ ਵੀਰ ਜੀ, ਮੈਂ ਖੁਸ਼ ਹਾਂ।
ਨਾ ਵੀ ਏਦਾਂ ਕਰਾਂਗੇ, ਮੰਮੀ ਉਹਨਾਂ ਨੂੰ ਕੱਪੜੇ ਵਿਖਾ ਕੇ ਨਾ ਤੇ ਕੱਲ ਸੀਪਣੇ ਦੇ ਆਵਾਂਗੇ, ਪੈਰ ਦੇ ਪੈਰ ਨਹੀਂ ਮਿਲਦੇ ਹੈਗੇ।
ਮੈਂ ਕਿਹਾ ਸੀ ਵੀ ਚਿੱਟਾ ਰੰਗ ਨਹੀਂ ਲਿਆਉਣਾ ਤੇ ਆ ਫੇਰ ਚਿੱਟਾ ਪਹਿਲਾਂ ਹੀ ਕੱਢ ਕੇ ਵਿਖਾਲਤਾ ਮੈਨੂੰ। ਇਹ ਕਿਹੜਾ ਸੂਟ ਚਿੱਟਾ?
ਮੰਮੀ ਮੇਰਾ।
ਜਦੋਂ ਤੈਨੂੰ ਮੈਂ ਘਰੋਂ ਕਹਿ ਕੇ ਘੱਲਿਆ ਸੀ ਕਿ ਚਿੱਟਾ ਤੇ ਕਾਲਾ ਰੰਗ ਨਹੀਂ ਲਿਆਉਣਾ, ਤੇ ਤੈਨੂੰ ਬੜੀ ਚਿੱਟੇ ਦੀ ਰੀਝ ਚੜੀ ਸੀ। ਸਗਨਾਂ ਦੇ ਕੰਮ ਆ।
ਮੰਮੀ ਮੈਂ ਤੇ ਨਹੀਂ ਲੈਂਦੀ ਹੈਗੀ, ਲਵ ਆਂਦੇ ਵੀ ਲੈ ਲਾ, ਐਵੇਂ ਵਹਿਮਾਂ ਭਰਮਾਂ 'ਚ ਨਹੀਂ ਪਈਦਾ ਹੈਗਾ।
ਤੇ ਜਦੋਂ ਮੈਂ ਤੈਨੂੰ ਸਿਆਣੀ ਬਿਆਣੀ ਨੇ ਕਹਿ ਕੇ ਘੱਲਿਆ ਸੀ ਤੇ ਲਵ ਦੀ ਮਰਜ਼ੀ ਚੱਲਣੀ ਸੀ ਉੱਥੇ।
ਹਾਂ ਜੀ ਮੰਮੀ, ਪੁੱਛ ਲਓ, ਚੱਲੇ ਜੀ ਬਾਹਰ ਨੂੰ।
ਕਿੱਧਰ ਚੱਲਿਆ? ਇੱਧਰ ਆ ਹਾਂ ਤੂੰ।
ਮੰਮੀ ਮੇਰਾ ਨਾ ਸਿਰ ਪੀੜ ਬੜਾ ਹੋਣ ਡਿਆ, ਮੈਂ ਕੋਈ ਗੋਲੀ ਗਾਲੀ ਵੇਖ ਕੇ ਖਾਣਾ।
ਇੱਥੇ ਬਹਿ, ਗੱਲ ਸੁਣ ਮੇਰੀ।
ਹਾਂਜੀ ਦੱਸੋ।
ਮੈਂ ਸਵੇਰੇ ਕਿਹਾ ਸੀ ਕਿ ਚਿੱਟਾ ਸੂਟ ਨਹੀਂ ਲੈਣਾ, ਸਗਨਾਂ ਦੇ ਕੰਮਾਂ ਵਿੱਚ ਰੰਗ ਬਰੰਗੇ ਸੂਟ ਕੁੜੀਆਂ ਨੂੰ ਪਾਏ ਚੰਗੇ ਲੱਗਦੇ ਆ।
ਮੰਮੀ ਕੀ ਗੱਲ ਹੋਈ?
ਨਵਾਂ ਨਵਾਂ ਉਹਦਾ ਵਿਆਹ ਹੋਇਆ ਹਲੇ, ਆ ਚਿੱਟਾ ਸੂਟ ਪਾਇਆ ਚੰਗਾ ਲੱਗੂ ਉਹਨੂੰ?
ਮੰਮੀ ਇਹਦੇ ਵਿੱਚ ਗ੍ਰੇ ਰੰਗ ਵੀ ਹੈਗਾ, ਚਿੱਟਾ ਸਾਰਾ ਥੋੜਾ ਵਾ।
ਚੱਲ ਤੁਸੀਂ ਮ- ਮੇਰੀ ਕਿੱਥੇ ਮੰਨਣੀ, ਹੋਰ ਵਿਖਾਓ ਕੀ ਹੈ।
ਇੰਨੇ ਮੰਮੀ ਵਹਿਮਾਂ ਭਰਮਾਂ 'ਚ ਨਾ ਪਿਆ ਕਰੋ ਹੈਗਾ, ਕੁਝ ਨਹੀਂ ਹੁੰਦਾ ਹੈਗਾ ਇਹਨਾਂ, ਵਾਹਿਗੁਰੂ ਦੀ ਨਜ਼ਰ ਸਵੱਲੀ ਚਾਹੀਦੀ ਹੈ। ਇਹ ਤਾਂ ਸਿਰਫ ਸਾਡੇ ਆਪਣੇ ਮਨ ਘੜਤ ਵਿਚਾਰ ਨੇ ਵੀ ਅੱਜ ਵੀਰਵਾਰ ਆ, ਅੱਜ ਸ਼ਨੀਵਾਰ ਆ, ਆਹ ਰੰਗ ਨਹੀਂ ਪਾਉਣਾ, ਆਹ ਪਾਉਣਾ ਵਾ।
ਆ ਪਿਛਲੀਆਂ ਵਿਚਾਰਾਂ ਬਣੀਆਂ, ਉਹਨਾਂ ਨੂੰ ਮੰਨਣਾ ਪੈਂਦਾ ਵਾ।
ਤੇ ਮੰਮੀ ਨਾ ਇਦਾਂ ਨਾ ਕਰਿਆ ਕਰੋ ਹੈਗਾ, ਅੱਜ ਕੱਲ੍ਹ ਨਹੀਂ ਜੋ ਕੋਈ ਕਰਦਾ ਹੈਗਾ।
ਨਾ ਵਿਖਾ ਕੋਈ। ਆ
ਜੇ ਇੱਕ ਚਿੱਟਾ ਵਾ ਤੇ ਬਾਕੀ ਵੇਖੋ ਰੰਗ ਸਾਰੇ ਹੀ ਆਏ ਆ।
ਆ ਮੰਮੀ ਲਵ ਦਾ ਜੀ ਰੈਡੀਮੇਡ ਲਿਆਂਦਾ ਮੈਂ, ਚੂੜੀਆਂ ਤੇ ਮੈਂ ਕਿਹਾ ਪਾ ਲੇਗੀ। ਤੇ ਕਿੱਦਾਂ ਸੋਹਣਾ ਨੀ?
ਹਾਂ ਸੋਹਣਾ।
ਦੁਪੱਟਾ ਵੀ ਬੜਾ ਸੋਹਣਾ ਜੀ, ਜੋਰਜੱਟ ਤੇ ਆ। ਆਹ ਵੇਖੋ
ਆ ਵੇਖਿਆ, ਇਸ ਤਰ੍ਹਾਂ ਦੇ ਰੰਗ ਸੋਹਣੇ ਲੱਗਦੇ ਪਾਏ।
ਮੰਮੀ ਵੈਸੇ ਤੁਹਾਨੂੰ ਕਿਹੜਾ ਪਿਆਰਾ ਲੱਗਾ ਇਹਨਾਂ ਸਭ ਤੋਂ ਦੱਸ ਦੋ।
ਕੁੜੀਆਂ ਵਾਸਤੇ ਇਹੋ ਜਿਹੇ ਕਲਰ ਸੋਹਣੇ ਲੱਗਦੇ।
ਅੱਛਾ।
ਹਾਂ।
ਮੰਮੀ, ਮੈਂ ਬਾਕੀ ਸਾਰੇ ਡਾਰਕ ਹੀ ਲਿਆਂਦੇ ਆ।
ਆ ਵੇਖੋ, ਆ ਜੇ ਭਾਬੀ ਜੀ ਦਾ ਸੂਟ।
ਚੱਲ ਸ਼ੁਕਰ ਆ, ਆਵੇ ਕਿੱਡਾ ਸੋਹਣਾ ਲੱਗਦਾ ਸੂਟ ਪਾਇਆ ਵੀ ਕਿੰਨਾ ਜੱਚੂਗਾ ਵਿਆਹ ਦੇ ਵਿੱਚ। ਤੇ ਉਹ ਜਿਹੜਾ ਚਿੱਟਾ ਬਣਾ ਕੇ ਲਿਆਈ ਆ ਨਾ, ਉਹ ਵਾਪਸ ਕਰਕੇ ਤੇ ਹੋਰ ਬਣਾ ਕੇ ਲਿਆਈ।
ਚੱਲ ਮੰਮੀ ਕੋਈ ਗੱਲ ਨਹੀਂ, ਤੁਸੀਂ ਆਂਦੇ ਨਾ ਤੇ ਮੋੜਵਾਂਗੇ, ਤੇ ਉਹਨਾਂ ਨਾਲੇ ਹਜੇ ਕਹਿ ਕੇ ਆਏ ਹਾਂ ਵੀ ਥੋੜੇ ਜਿਹੇ ਡਿਜ਼ਾਈਨਿੰਗ ਵਾਲੇ ਸੂਟ ਬਣਾ ਦੇ, ਤਾਂ ਨਹੀਂ ਬਣਵਾ ਦਾਂਗਾ।
ਮੰਮੀ ਅਜੇ ਵੀਹ ਗੇੜੇ ਵੱਜਣੇ ਆ ਵਿਆਹ ਤੱਕ, ਕਈ ਆਉਣੇ ਆ, ਕਈ ਅਦਲਾ ਬਦਲੀ ਹੋਣੀ ਆ।
ਆ ਮੈਂ ਮੰਮੀ ਕਿਤੇ ਲੌਂਗਾ ਲੂੰਗਾ ਲਾ ਲਾਂਗੇ।
ਆਹੋ, ਨਹੀਂ ਨੌਂਗਿਆਂ ਦੀ ਤੇ ਲੋੜ ਵਾ। ਤੇ ਸੱਚ ਮੈਨੂੰ ਚੇਤਾ ਭੁੱਲ ਗਿਆ ਸੀ ਕਿ ਰਮਾਲਾ ਸਾਹਿਬ ਲਿਆਂਦਾ ਸੀ ਉਸ ਕ- ਸੂਟਾਂ ਤੋਂ ਪਹਿਲਾਂ।
ਦੱਸ ਹੁਣ ਮੈਂ ਤੈਨੂੰ ਕਿਹਾ ਕਿਹਾ ਵੀ ਸਹੀ ਗੱਲ ਇਹਨੂੰ ਚੇਤਾ ਰੱਖੀ।
ਮੈਨੂੰ ਮੰਮੀ ਚੇਤਾ ਭੁੱਲ ਗਿਆ, ਤੁਸੀਂ ਕਰਾ ਦਿੰਦੇ, ਤੁਸੀਂ ਆਪ ਲੈ ਲੈਂਦੇ।
ਲੈ ਦੱਸ ਯਾਰ, ਹਰ ਗੱਲ ਤੂੰ ਮੇਰੇ ਤੇ ਸੁੱਟਣੀ ਹੁੰਦੀ ਹੈ। ਹੁਣ ਆਪਣੀ ਜ਼ਿੰਮੇਵਾਰੀ ਕੋਈ ਆ ਸਮਝਿਆ ਹੱਸ ਕੇ ਵਿਖਾਲ ਦੇਣਾ ਨੇ ਵੇਖੀ। ਤੂੰ ਨਾ ਮੈਂ ਕਿਹਾ ਕਿ ਨਹੀਂ ਦੱਸੀ ਇੱਕ ਮਿੰਟ ਤੁਹਾਨੂੰ।
ਨਹੀਂ, ਉਹ ਉਹ ਤਰ੍ਹਾਂ ਤੇ ਤੁਸੀਂ ਬੜੀਆਂ ਸਿਆਣੀਆਂ ਗੱਲਾਂ ਕਰਦੇ ਜੇ, ਤੇ ਵਰੀ ਤੋਂ ਬਣਾਉਣ ਤੋਂ ਪਹਿਲਾਂ ਰਮਾਲਾ ਸਾਹਿਬ ਖਰੀਦੀਦਾ ਵਾ।
ਮੰਮੀ ਚੇਤਾ ਭੁੱਲ ਗਿਆ, ਤਾਂ ਹੀ ਤੇ ਮੈਂ ਤੁਹਾਨੂੰ ਸਵੇਰੇ ਕਿਹਾ ਸੀ ਨਾਲ ਚੱਲੋ, ਸਿਆਣੇ ਸਿਆਣੇ ਹੁੰਦੇ ਆ।
ਮੰਮੀ ਏਦਾਂ ਏਦਾਂ ਕਰਾਂਗੇ ਆਪਾਂ ਸਵੇਰੇ ਨਾ ਤੁਸੀਂ ਟਾਈਮ ਨਾਲ ਕੰਮ ਨਿਬੇੜ ਲਿਓ, ਆਪਾਂ ਦੋਵੇਂ ਜਣੇ ਜਾ ਕੇ ਨਹੀਂ ਤੇ ਲੈ ਆਵਾਂਗੇ।
ਆਹ ਹੁਣ ਫੇਰੇ ਹੀ ਮਾਰਨੇ ਆ ਬਾਰ-ਬਾਰ, ਇੱਕ ਵਾਰੀ ਗਿਆ ਬੰਦਾ ਇੱਕ ਕੰਮ ਨਿਬੇੜ ਆਉਂਦਾ ਸਾਰੇ।
ਤੇ ਮੰਮ- ਮੰਮੀ ਹਜੇ ਜੁੱਤੀਆਂ ਜਾਤੀਆਂ ਲੈਣੀਆਂ ਨੇ, ਪਰਸ ਲੈਣੇ ਨੇ, ਮੇਕਅਪ ਦੀ ਕਿੱਟ ਕੁੱਟ ਬਣਾਉਣੀ ਆ, ਹਜੇ ਤਾਂ ਅੱਜ ਸੂਟਾਂ ਦਾ ਹੀ ਹੋਇਆ ਵਾ।
ਉਹ ਯਾਰ ਜੁੱਤੀਆਂ ਆਪਣੀ ਜਗ੍ਹਾ ਤੇ, ਪਹਿਲਾਂ ਆਪਾਂ ਦੂਜੇ ਕੰਮ ਜਿਹੜੇ ਬਾਅਦ ਚ ਕਰਨੇ, ਪਹਿਲਾਂ ਮੰਮੀ ਦੀ ਗੱਲ ਵੀ ਸਹੀ ਆ। ਕਿਉਂ ਮੰਮੀ, ਰਮਾਲਾ ਸਾਹਿਬ ਆਪਾਂ ਲਿਆਉਣਾ ਵਾ।
ਹਾਂ।
ਬਾਕੀ ਕੰਮ ਤੁਸੀਂ ਕੋਈ ਨਹੀਂ ਕਰ ਲਈ, ਤੁਸੀਂ ਕਰਦੇ ਰਹੋ ਜਿਹੜਾ।
ਕੋਈ ਗੱਲ ਨਹੀਂ, ਤੁਸੀਂ ਤੇ ਮੰਮੀ ਜਾ ਕੇ ਸਵੇਰੇ ਲੈ ਆਇਓ।
ਇਦਾਂ ਵਾ ਵੀ ਤੁਸੀਂ ਵੇਖੋ ਤੇ ਮੈਂ ਮਾੜਾ ਜਿਹਾ ਨਾ ਪੈਲੀ ਵੱਲ ਚੱਕਰ ਮਾਰਨਾ ਤੇ ਆਉਂਦਿਆਂ ਹੁਣ ਇਹ ਆ ਵੀ ਚਾਹ ਬਣਾ ਲਿਓ ਵਧੀਆ ਜੀ। ਉਹ ਨਾਲ ਸੂਟ ਹੀ ਉਹ ਕਦੀ ਫੋਲ ਕੇ ਕਦੀ ਆ ਤੇਰਾ ਤੇ ਆ ਮੇਰਾ ਇਹੋ ਕਹਿੰਦੇ ਹੋ।
ਹਾਂ ਚੱਲ ਠੀਕ ਆ, ਵੇਖਿਆ ਤੂੰ ਮਾੜਾ ਜਿਹਾ।
ਨਵਾਂ ਮੰਮੀ ਵਾਲਾ ਸੂਟ ਕੱਢ ਕੇ ਵਿਖਾ ਹਾਂ, ਮੰਮੀ ਨੂੰ ਪਸੰਦ ਆਉਂਦਾ ਕਿ ਨਹੀਂ। ਆਹ ਆਹ ਮੰਮੀ ਵੇਖੋ, ਤੁਹਾਡਾ ਸੂਟ ਸੋਹਣਾ ਵਾ।
ਨਹੀਂ ਸੂਟ ਤੇ ਸੋਹਣਾ, ਸ਼ੁਕਰ ਵਾ ਮੇਰਾ ਵੀ ਚੇਤਾ ਆਇਆ ਤੁਹਾਨੂੰ।
ਮੰਮੀ ਚੇਤਾ ਆਉਣਾ ਕਿਉਂ ਨਹੀਂ, ਪਹਿਲਾਂ ਇਹ ਸੂਟ ਤੁਹਾਡਾ ਹੀ ਲਿਆ ਸੀ, ਫਿਰ ਨਵ ਨੇ ਲਏ, ਨਵ ਆਂਦੀ ਪਹਿਲਾਂ ਤਾਈ ਜੀ ਦਾ ਸੂਟ ਲੈ ਲਈਏ।
ਮੈਂ ਤਾਂ ਖੈਰ ਖਰੇ ਆਪਣਾ ਹੀ ਚੇਤਾ ਤੁਹਾਨੂੰ ਰਹਿਣਾ, ਮੇਰਾ ਚੇਤਾ ਹੀ ਨਹੀਂ ਆਉਣਾ। ਮੈਂ ਤੇ ਚੁੱਪ ਕੀਤੀ ਵੇਖਣ ਡਈ ਹਾਂ।
ਤੇ ਨਵ ਸਮਨ ਦੇ ਵੀ ਵਿਖਾ ਦੇਣੇ ਸੂਟ। ਸਮਨ ਸੋਹਣੇ ਆ, ਜੇ ਪਸੰਦ ਆ ਠੀਕ ਹੈ, ਨਹੀਂ ਤਾਂ ਮੋੜ ਲਿਆਵਾਂਗੇ।
ਨਹੀਂ ਤੇ ਸੋਹਣੇ ਆ, ਪਸੰਦ ਨੂੰ ਕੀ ਆ, ਹੋਰ ਉਹਨੇ ਕਿਹੜੇ ਪਾਉਣੇ, ਕਿੱਡੇ ਸੋਹਣੇ ਸੂਟ ਵਾ।
ਇਹ ਤੇ ਸਹੀ ਆ। ਤੇ ਸਮਨ ਜਿਹੜੇ ਤੂੰ ਦੂਜੇ ਸੂਟ ਕਿਹਾ ਹੈ ਨਾ, ਉਹ ਮੈਂ ਉਹਨਾਂ ਨੂੰ ਕਿਹਾ ਸੀ ਤਿਆਰ ਕਰਵਾ ਦਿਓ ਬੁਟੀਕ ਵਾਲੀਆਂ ਕੋਲ, ਆਂਦੇ ਕੋਈ ਗੱਲ ਨਹੀਂ ਕਰਵਾ ਦਾਂਗੇ।
ਹਾਂ ਸਮਨ ਪੁੱਤ, ਕੀ ਡੇ ਕਰਨਾ?
ਕੁਛ ਨੀ ਡੈਡੀ ਜੀ, ਕੰਮ ਕਰਨ ਡਈ ਹਾਂ।
ਨਵ ਕਿੱਥੇ ਆ?
ਨਾ ਮੈਂ ਇੱਥੇ ਬਾਹਰ ਗਏ ਸੀ ਥੋੜਾ ਜਿਹਾ।
ਤੇ ਆਹ ਸੂਟ ਦਿੱਤਾ ਸੀ ਸੀਨੇ ਤੇ ਤੁਸੀਂ ਨੰਬਰ ਉਹਨੂੰ ਆਪਣਾ ਦੇਣਾ ਸੀ। ਮੈਂ ਉੱਥੇ ਫੈਕਟਰੀ, ਮੈਨੂੰ ਫੋਨ ਤੇ ਫੋਨ ਕਰੀ ਜਾਣ।
ਡੈਡੀ ਜੀ, ਤੁਹਾਡਾ ਤਾਂ ਨੰਬਰ ਦਿੱਤਾ ਸੀ ਕਿ ਅਹ, ਪੈਸੇ ਤੇ ਉੱਥੇ ਤੁਸੀਂ ਦੇ ਕੇ ਆਉਣੇ ਸੀ ਨਾ, ਤੇ ਅਸੀਂ ਸੋਚਿਆ ਕਿ ਚੱਲ ਆਉਂਦੇ ਜਾਂਦੇ ਉਹ ਫੋਨ ਕਰ ਲੂਗੀ ਤੇ ਤੁਸੀਂ ਹੋਵੋਗੇ।
ਆ ਤੇ ਆ ਉਹਨੇ ਕਹਿੰਦੀ ਸੀ ਪਤਾ ਕੀ ਕਿ ਇੱਕ ਪਾ ਕੇ ਵੇਖ ਲੈਣ ਜੋ ਕਰਨਾ ਹੈ, ਤੇ ਬਾਕੀ ਹੋਰ ਜਿਹੜੇ ਸੀਨ ਵਾਲੇ ਆ ਨਾ, ਉਹ ਕਹਿੰਦੀ ਕਿ ਮੈਨੂੰ ਫਿਟਿੰਗ ਵਗੈਰਾ ਦੱਸ ਦੇਣ ਕਿ ਸਹੀ ਆਈ ਆ, ਤੇ ਫਿਰ ਮੈਂ ਬਾਕੀ ਵੀ ਸੀ ਦੂੰਗੀ।
ਚਲੋ ਠੀਕ ਹੈ ਡੈਡੀ, ਮੈਂ ਨਾ ਨਵ ਦੀਦੀ ਨੂੰ ਪੁੱਛ ਕੇ ਨਾ, ਤੇ ਜੇ ਉਹਨਾਂ ਨੂੰ ਸਹੀ ਆ ਗਿਆ ਨਾ, ਤੇ ਫਿਰ ਤੁਹਾਡੇ ਫੋਨ ਤੋਂ ਹੀ ਅਸੀਂ ਫੋਨ ਕਰ ਲਾਂਗੇ ਉਹਨਾਂ ਨੂੰ।
ਨਹੀਂ, ਤੁਸੀਂ ਆਪਣੇ ਤੋਂ ਹੀ ਕਰਿਓ ਫੋਨ ਹੁਣ।
ਚਲੋ ਕੋਈ ਗੱਲ ਨਹੀਂ ਡੈਡੀ, ਫਿਰ ਆਪਣੇ ਫੋਨ ਤੋਂ ਹੀ ਫੋਨ ਕਰ ਲਾਂਗੇ। ਤੇ ਤੁਸੀਂ ਦੱਸੋ, ਪਾਣੀ ਪੀਣਾ ਲਿਆਵਾਂ?
ਨਹੀਂ, ਪਾਣੀ ਨਹੀਂ ਪੀਣਾ, ਮੈਂ ਮਾੜਾ ਜਿਹਾ ਦੇਖ ਆਵਾਂ ਮਾਲ ਡੰਗਰ ਨੂੰ ਪਾਣੀ ਧਾਣੀ ਦਾ ਡਾਵਾਂ ਤੇ ਤੁਸੀਂ ਉਹਨਾਂ ਤੀਕਾਂ ਵੇਖ ਲਓ, ਰੋਟੀ ਪਾਣੀ ਦਾ ਬਣਾ ਲਓ ਉਹਨਾਂ ਤੀਕਾਂ।
ਹਾਂ ਚਲੋ ਠੀਕ ਆ, ਫਿਰ ਮੈਂ ਅਸੀਂ ਕੋਈ ਨਹੀਂ ਨਵ ਦੀਦੀ ਨੂੰ ਫਿਰ ਸੂਟ ਵੀ ਟਰਾਈ ਕਰਾ ਦਿੰਦੇ।
ਆਪ ਤੱਕ ਦੱਸਦੀ ਮੇਰਾ ਪੁੱਤ।
ਹਾਂ ਚਲੋ ਠੀਕ ਆ। ਪਤਾ ਨਹੀਂ ਕਿ ਕਿੱਥੇ ਗਈ, ਕਦੋਂ ਦੀ ਮੈਨੂੰ ਲੱਗਦਾ ਬਾਹਰ ਆ, ਕੋਈ ਫੋਨ ਫਾਨ ਆਉਣ ਡਿਆ ਹੋਣਾ ਵਾ। ਵੇਖਾਂ ਸਹੀ, ਨਾਲੇ ਕਹਿੰਦੀ ਕਿ ਸੂਟ ਪਾ ਕੇ ਵੇਖ ਲਓ।
ਵਧੀਆ ਮੇਰਾ ਵੀ, ਤੂੰ ਆਪਣਾ ਸੁਣਾ। ਚੱਲ ਵਧੀਆ ਹੀ ਚਾਹੀਦਾ ਵਾ। ਹੋਰ ਘਰੇ ਸਭ ਠੀਕ ਠਾਕ ਆ? ਹਾਂ, ਅਸੀਂ ਵੀ ਠੀਕ ਆ। ਅੱਛਾ ਅੱਛਾ, ਠੀਕ ਆ। ਤੈਨੂੰ ਕਿੱਦਾਂ ਪਤਾ ਲੱਗਾ ਕਿ ਮੇਰਾ ਵਿਆਹ ਵਾ? ਮੈਂ ਤੇ ਕਿਸੇ ਨੂੰ ਦੱਸਿਆ ਹੀ ਨਹੀਂ ਸੀ। ਠੀਕ ਹੈ। ਯਾਰ ਤੈਨੂੰ ਪਤਾ ਹੀ ਆ, ਮੇਰਾ ਕਿੱਥੇ ਦਿਲ ਕਰਦਾ ਸੀ ਕਿ ਇੰਨੀ ਛੇਤੀ ਮੇਰਾ ਵਿਆਹ ਹੋਏ। ਘਰਦਿਆਂ ਦੀ ਫਿਰ ਮਰਜ਼ੀ ਆ, ਜਿੱਦਾਂ ਕਹਿਣਗੇ ਕਰਨਾ ਹੀ ਪੈਣਾ ਵਾ। ਕਿੱਥੇ ਯਾਰ, ਮੈਨੂੰ ਕਿੰਨੇ ਪੁੱਛਿਆ ਵਾ? ਕੁੜੀਆਂ ਨੂੰ ਕੋਈ ਨਹੀਂ ਪੁੱਛਦਾ, ਕੋਈ ਕੋਈ ਹੁੰਦੀਆਂ ਕਰਮਾਂ ਵਾਲੀਆਂ ਜਿਨ੍ਹਾਂ ਦੇ ਘਰ ਦੇ ਉਹਨਾਂ ਨੂੰ ਪੁੱਛ ਕੇ ਸਾਰਾ ਕੁਝ ਕਰਦੇ ਨੇ। ਸਾਡੇ ਘਰ ਦੇ ਤੇ ਸਿਰਫ ਆਪਣੀ ਮਰਜ਼ੀ ਕਰਦੇ ਆ, ਹਾਂ ਵਧੀਆ ਲੱਗਾ ਤੇ ਠੀਕ ਹੈ, ਕੋਈ ਗੱਲ ਨਹੀਂ ਕਰ ਦਿੰਨੇ ਆ। ਤੈਨੂੰ ਪਤਾ ਹੀ ਆ, ਕੀ ਕਹਿ ਸਕਦੇ ਹੁਣ। ਆਹੋ, ਇਹ ਤੇ ਗੱਲ ਤੇਰੀ ਸਹੀ ਆ, ਮਨਾ ਵੀ ਨੀ ਨਾ ਫਿਰ ਕੀਤਾ ਜਾਂਦਾ। ਹਾਂ ਚੱਲ ਕੋਈ ਗੱਲ ਨਹੀਂ, ਹੁਣ ਫਿਰ ਕੀ ਕਰਨਾ ਵਾ ਬਾਰ-ਬਾਰ ਇੱਕੋ ਗੱਲ ਸੋਚ ਕੇ। ਚੰਗਾ ਠੀਕ ਆ, ਕੋਈ ਨਹੀਂ, ਠੀਕ।
ਕਿਹਦਾ ਫੋਨ ਸੀ?
ਕੁਝ ਨਹੀਂ, ਉਹ ਮੇਰੀ ਫਰੈਂਡ ਦਾ ਫੋਨ ਸੀ।
ਕੀ ਆਂਦੀ?
ਕਹਿੰਦੀ ਵੀ ਤੇਰਾ ਵਿਆਹ ਵਾ ਤੇ ਤੂੰ ਮੈਨੂੰ ਦੱਸਿਆ ਹੀ ਨਹੀਂ ਆ।
ਤੇ ਉਹਨੂੰ ਫਿਰ ਕਿੱਥੋਂ ਪਤਾ ਲੱਗ ਗਿਆ ਹੋਣਾ?
ਮੈਂ ਉਹਨੂੰ ਉਹ ਦੂਜੀ ਨੇ ਦੱਸਤਾ ਸੀ ਨਾ, ਤੈਨੂੰ ਮੈਂ ਦੱਸਿਆ ਨਹੀਂ। ਮੈਂ ਚੱਲ ਸਾਰੀਆਂ ਨੂੰ ਕੀ ਦੱਸਣਾ ਵਾ ਹਨਾ, ਕਿੰਨੇ ਦੀ ਕਲਾਸ ਵਿੱਚ ਕੁੜੀਆਂ ਹੁੰਦੀਆਂ ਵਾ, ਕਿਹੜਾ ਵੀ ਇੱਕ ਅੱਧੀ ਹੁੰਦੀ ਹੈ।
ਅੱਛਾ। ਹੂੰ।
ਮੈਂ ਇੰਨੀਆਂ ਨੂੰ ਕੀ ਰੌਲਾ ਪਾ ਕੇ ਕਰਨਾ ਵਾ। ਤੇ ਕਹਿੰਦੀ ਫਿਰ ਤੇਰੇ ਘਰਦਿਆਂ ਨੇ ਤੇਰੀ ਮਰਜ਼ੀ ਨਾਲ ਕੀਤਾ ਵਾ।
ਦੀਦੀ ਫਿਰ ਤੁਸੀਂ ਅੱਗੋਂ ਕੀ ਕਿਹਾ?
ਮੈਂ ਕੀ ਕਹਿਣਾ ਸੀ, ਇਹੋ ਕਹਿਣਾ ਸੀ ਕਿ ਆਹੋ ਮੈਨੂੰ ਪੁੱਛਿਆ ਵਾ, ਤੇ ਨਾਲੇ ਤੈਨੂੰ ਵੀ ਪਤਾ ਹੀ ਆ ਕਿੱਦਾਂ ਦਾ ਪੁੱਛ ਕੇ ਦੇ ਨੇ ਮੈਨੂੰ ਕਰਨ।
ਚੱਲ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਫਿਰ ਮੈਨੂੰ ਹੁੰਦਾ ਵਾ ਕਿ ਤੁਸੀਂ
ਨਹੀਂ ਨਹੀਂ, ਮੈਂ ਟੈਨਸ਼ਨ ਨਹੀਂ ਲੈਂਦੀ ਇਹ ਉਦਾਂ ਹੀ ਉਹਨੇ ਗੱਲ ਕੀਤੀ ਤੇ ਮੈਂ ਉਹ ਚੀਜ਼ ਦੀ ਕਰਕੇ ਨਹੀਂ ਕਰਨ ਕਰਨਾ।
ਫਿਰ ਹੁਣ ਉਹਨਾਂ ਆਖਣਾ ਆਂਦੀਆਂ ਹੋਣੀਆਂ ਵਾ ਕਿ ਸਾਰਿਆਂ ਨੂੰ ਸੱਦ।
ਨਹੀਂ ਸਮਣ, ਸਾਰਿਆਂ ਨੂੰ ਕਿੱਥੇ ਸੱਦਣਾ ਵਾ, ਜੇ ਉਹਨਾਂ ਨੂੰ ਸੱਦਿਆ ਨਾ ਤੇ ਫਿਰ ਮਹਾਂ ਉਹੀ ਆਉਣਗੀਆਂ। ਤੇ ਨਾਲੇ ਤੈਨੂੰ ਘਰਦਿਆਂ ਦਾ ਪਤਾ ਤੇ ਹੈਗਾ ਵਾ, ਜੇ ਤਾਈ ਨੂੰ ਪਤਾ ਲੱਗ ਗਿਆ ਨਾ ਕਿ ਮੈਂ ਆਪਣੀਆਂ ਸਾਰੀਆਂ ਫਰੈਂਡਸ ਬੁਲਾਈਆਂ ਨੇ, ਤੇ ਉਹਨਾਂ ਨੇ ਉਂਝ ਹੀ ਦਿਵਾਲੇ ਹੋ ਜਾਣਾ, ਵੇਖਣਾ ਹੀ ਨਹੀਂ ਵੀ ਕੋਈ ਆਇਆ ਵਾ ਕਿ ਨਹੀਂ ਆਇਆ।
ਉਹਨਾਂ ਨੇ ਅੱਗੋਂ ਕਹਿਣਾ ਕਿ ਤੁਸੀਂ ਸੱਦ ਹੀ ਇਹਨਾਂ ਨੂੰ ਲੈਂਦੀ ਤੇ ਅਸੀਂ ਰਹਿਣ ਦਿੰਦੇ ਸੀ, ਇੰਨਾ ਚੌਣਾ ਸੱਦ ਲਿਆ।
ਉਹੀ ਆ।
ਤਾਂ ਹੀ ਮੈਂ ਕਹਿੰਦੀ ਉਹਨਾਂ ਨੂੰ ਵੀ ਕਹਿ ਦਿਓ ਵੀ ਹੋਰ ਨਾ ਕਿਸੇ ਨਾਲ ਗੱਲ ਕਰੇ।
ਇਹਨੂੰ ਤੇ ਮੈਂ ਕਹਿ ਦਿੱਤਾ ਵਾ, ਤੇ ਹੁਣ ਅਮਨ ਨੂੰ ਮੈਂ ਕਰਦੀ ਆ ਨਾ ਫੋਨ, ਜਿਹਨੂੰ ਮੈਂ ਮੇਨ ਦੱਸਿਆ ਸੀ ਵੀ ਭੈਣੇ ਐਵੇਂ ਸਾਰਿਆਂ ਨੂੰ ਨਾ ਦੱਸੀ ਜਾ, ਮੁੜ ਕੇ ਫਿਰ ਐਵੇਂ ਹਨਾ ਗੁੱਸਾ ਕਰਨੀ ਆ ਵੀ ਉਹਨਾਂ ਨੂੰ ਬੁਲਾ ਲਿਆ ਤੇ ਸਾਨੂੰ ਬੁਲਾਇਆ ਨਹੀਂ ਆ।
ਫਿਰ ਉਹ ਰੌਲਾ ਪਾਈ ਜਾਂਦੀ ਹੈ। ਹਾਂ ਇਹ ਤੇ ਗੱਲ ਹੈਗੀ ਆ।
ਤੇ ਹੁਣ ਉਹਨਾਂ ਨੂੰ ਕਹੋ ਮੈਂ ਸਾਰਿਆਂ ਨੂੰ ਵ- ਬਾਅਦ ਚ ਪਾਰਟੀ ਦੇ ਦਾਂਗੀ ਤੇ ਕਿਸੇ ਨੂੰ ਦੱਸੀ ਨਾ ਬਾਅਦ ਚ ਐਵੇਂ ਹੀ, ਹਨਾ, ਤੁਹਾਨੂੰ ਪਤਾ ਵੀ ਹੈਗਾ।
ਆਹੋ ਇਦਾਂ ਹੀ ਕਵਾਂਗੇ। ਹਾਂ,
ਦੀਦੀ ਸੱਚ ਮੈਨੂੰ ਅਸੀਂ ਤੇ ਇੱਥੇ ਗੱਲਾਂ ਪੈ ਗਏ ਆ, ਮੈਨੂੰ ਚੇਤਾ ਆਇਆ ਉਹ ਬੁਟੀਕ ਵਾਲੀ ਨੇ ਨਾ ਸੂਟ ਭੇਜਿਆ ਤੁਹਾਡਾ ਤੇ ਉਹ ਕਹਿੰਦੀ ਸੀ ਕਿ ਟਰਾਈ ਕਰਕੇ ਵੇਖ ਲਿਓ, ਜੇ ਤੁਹਾਨੂੰ ਸਹੀ ਆਊਗਾ ਨਾ ਤੇ ਬਾਕੀ ਸੂਟ ਵੀ ਉਹਦੇ ਨਾਲ ਦੇ ਸੀ ਦਾਂਗੀ।
ਟਰਾਈ ਕਰਕੇ ਕੀ ਵੇਖਣਾ, ਠੀਕ ਹੀ ਹੋਣਾ ਵਾ।
ਚੱਲ ਫਿਰ ਵੀ ਇੱਕ ਵਾਰੀ ਪਾ ਕੇ ਵੇਖ ਲਓ ਨਾ, ਪਤਾ ਨਹੀਂ ਹੁੰਦਾ ਕੋਈ ਖੁੱਲਾ ਪੀੜਾ ਹੋਵੇਗਾ।
ਚਲ ਕੋਈ ਗੱਲ ਨਹੀਂ, ਵੇਖ ਲੈਣੀ। ਤੇ ਲੈ ਕੇ ਕੌਣ ਆਇਆ ਵਾ?
ਡੈਡੀ ਲੈ ਕੇ ਆਏ ਨੇ।
ਠੀਕ ਆ।
ਹਾਂ, ਉਹਦੇ ਹੱਥ ਹੀ ਭੇਜਤਾ ਸੀ ਬੁਟੀਕ ਵਾਲੀ ਨੇ, ਡੈਡੀ ਹੱਥ ਹੀ।
ਸਮਣ, ਵੈਸੇ ਤੂੰ ਵੀ ਨਾ ਸੂਟ ਸਗੋਂ ਦੇ ਹੀ ਦੇਣੇ ਸੀ ਉੱਥੇ ਬੁਟੀਕ ਵਾਲੇ ਨੂੰ, ਤੇਰੇ ਵੀ ਸਟਿਚ ਹੋ ਜਾਣੇ ਸੀ।
ਦੀਦੀ ਮੈਂ ਦੇ ਤੇ ਦਿੰਦੀ, ਮੈਂ ਸੋਚਣ ਡਈ ਕਿ ਜਿਹੜੇ ਚਾਰ ਪੈਸੇ ਬਚਦੇ ਜਿੱਥੋਂ ਵੀ ਬਚਾ ਲੈਂਦੇ ਆ ਤੇ ਮੈਂ ਆਪਣੇ ਆਪੇ ਸੀ ਲਾਂਗੀ।
ਗੱਲ ਤੇ ਤੇਰੀ ਸਹੀ ਆ, ਉਹ ਤੇ ਚੱਲ ਆਪਾਂ ਸੋਚਿਆ ਕਿ ਚੱਲ ਰਲ ਮਿਲ ਕੇ ਤੇ ਸੀ ਲਾਂਗੇ। ਹੁਣ ਤੇਰੇ ਸਾਹਮਣੇ ਹੀ ਆ, ਟਾਈਮ ਤੇ ਇੱਕ ਮਿੰਟ ਦਾ ਨਹੀਂ ਲੱਗਣ ਡਿਆ ਹੈਗਾ, ਤੇ ਕਿੱਦਾਂ ਸੀਵਾਂਗੇ? ਮੈਂ ਕਹਿੰਨੀ ਆ ਕਿ ਦੋ ਕੁ ਸੂਟ ਤੂੰ ਨਾ ਉੱਥੇ ਦੇ ਦੇ ਸੀਨ ਵਾਲੇ ਜਿਹੜੇ ਆ, ਤੇ ਇਹ ਵਾ ਨਾ ਹੋਏ ਵੀ ਬਾਅਦ ਵਿੱਚ ਇੰਨੇ ਪੈਸੇ ਖਰਚੇ ਆ ਤੇ ਤੇਰੇ ਉਹ ਉਦਾਂ ਹੀ ਪਏ ਰਹਿ ਜਾਣ। ਉਦੋਂ ਫੋਟੋਆਂ ਕੱਢ ਕੱਢ ਕੇ ਦੇਣੀ ਹੈ ਕਿ ਦੀਦੀ ਜੀ ਮੇਰੇ ਇਦਾਂ ਦੇ ਲੈ ਕੇ ਆਇਓ, ਤੇ ਇਹ ਨਾ ਹੋਏ ਫੋਟੋਆਂ ਫੋਟੋਆਂ 'ਚ ਹੀ ਰਹਿ ਜਾਣ।
ਚਲੋ ਠੀਕ ਹੈ, ਤੁਹਾਡੇ ਕਹਿਣ ਤੇ ਨਾ ਮੈਂ ਫਿਰ ਡੈਡੀ ਦੇ ਹੱਥ ਹੀ ਭੇਜ ਦਾਂਗੀ ਦੋ ਸੂਟ ਆਪਣੇ ਤੇ ਨਾਲੇ ਮੇਚਾ ਭੇਜ ਦਿੰਦੇ ਆ ਤੇ ਬਾਕੀ ਅਸੀਂ ਰਲ ਮਿਲ ਕੇ ਸੀ ਲਾਂਗੇ ਹਨਾ।
ਆਹੋ। ਹਾਂ ਆਹੋ, ਕੋਈ ਗੱਲ ਨਹੀਂ।
ਉਹ ਸਵਾਈ ਵਾਲੀਆਂ ਤੁਹਾਨੂੰ ਵੀ ਪਤਾ ਵਾ ਕਿ ਬੜੇ ਪੈਸੇ ਬਣਾ ਲੈਂਦੀਆਂ, ਤੁਹਾਡੇ ਤੇ ਜ਼ਰੂਰੀ ਹੀ ਉਹਨਾਂ ਕੋਲ ਸਵਾਉਣੇ ਹਨਾ, ਕਿਉਂ
ਆਹੋ, ਇਹ ਤੇ ਗੱਲ ਹੈਗੀ ਆ। ਮੈਂ ਵੀ ਸਾਰੇ ਤਾਂ ਹੀ ਨਹੀਂ ਸਵਾਉਣ ਲੱਗੀ ਹੈਗੀ, ਮੈਂ ਵੀ ਦੋ ਤਿੰਨ ਹੀ ਸਵਾਉਣੇ ਨੇ ਬਸ, ਕਿ ਜਿਹੜੇ ਮੇਨ ਮੇਨ ਫੰਕਸ਼ਨਾਂ ਤੇ ਚਾਹੀਦੇ।
ਤੇ ਬਾਅਦ ਚ ਫਿਰ ਬਾਕੀ ਤੁਸੀਂ ਵਿਆਹ ਤੋਂ ਬਾਅਦ ਉੱਥੇ ਸੀ ਲਿਓ ਹਨਾ।
ਆਹੋ, ਸੁਣ ਲਾਂਗੇ ਹਾਂ।
ਹੁਣ ਬਾਕੀ ਟਾਈਮ ਤੇ ਓਨਾ ਕੀ ਹੈ ਇੱਥੇ।
ਆਹੋ।
ਹਾਂ ਚਲੋ ਆ ਜਾਓ ਫਿਰ।
ਇਦਾਂ ਕਰਦਾ ਵਾਂ, ਇਹਨੂੰ ਵੀ ਇੱਕ ਖਾਦ ਦੀ ਬੋਰੀ ਹੋਰ ਪਾ ਹੀ ਦਿੰਨੇ ਆ।
ਉਹ ਬੱਲੇ ਲਵ, ਕਿੱਧਰੋਂ ਆਇਆ?
ਕਿਤੇ ਵੀ ਚਾਚਾ ਜੀ, ਪੈਲੀ ਨੂੰ ਚੱਕਰ ਮਾਰ ਕੇ ਆਇਆ ਜੇ।
ਕਿੱਦਾਂ, ਠੀਕ ਆ ਸਭ ਕੁਛ?
ਹਾਂ, ਉਹ ਮੋਟਰ ਛੱਡੀ ਮੈਂ ਬੰਦ ਕਰਾਈਏ, ਹੁਣ ਤੇ ਅੱਜ ਮੀਂਹ ਨੇ ਵਾਵਾ ਘੜੀ ਲਾਤੀ ਹੈ, ਤੁਹਾਨੂੰ ਪਤਾ ਹੀ ਆ।
ਤਸੱਲੀ ਬੜੀ ਹੋਈ ਅੱਜ ਤੇ, ਪਾਣੀ ਪੂਣੀ ਮੇਰੇ ਹਿਸਾਬ ਨਾਲ ਹੋ ਗਿਆ ਨਾ ਬੰਨਿਆਂ ਦੇ ਉੱਪਰੋਂ ਦੀ।
ਮੈਂ ਨਾ ਐਂ ਤਸੱਲੀ ਹੋਈ ਪਈ ਆ, ਤੇ ਗਰਮੀ ਬੜੀ ਹੈ ਨਾ।
ਆ ਗਰਮੀ ਤੇ ਬੜੇ ਵਟਾ, ਹੁਣ ਵੇਖ ਲੈ ਫੇਰ ਉਤਰਾ ਹੀ ਹੁੱਸਣ ਲੱਗ ਗਿਆ, ਇੰਨਾ ਮੀਂਹ ਪੈ ਗਿਆ।
ਫਿਰ ਤੁਹਾਨੂੰ ਪਤਾ ਸਾਉਣ ਦੇ ਮਹੀਨੇ ਦਾ ਕਿੱਥੋਂ ਪਤਾ ਲੱਗੇ, ਇਧਰੋਂ ਧੁੱਪ ਤੇ ਇਧਰੋਂ ਮੀਂਹ ਤੇ ਫਿਰ ਚਮਾਸਾ ਹੈ ਨਾ।
ਇਹ ਤੇ ਗੱਲ ਹੈ, ਇਹ ਤੇ ਗੱਲ ਹੈ। ਫਿਰ ਉਦੋਂ ਕਿੱਦਾਂ ਗਏ ਸੀ ਜਦੋਂ ਸ਼ੋਪਿੰਗ ਵਗੈਰਾ ਕਰਨ?
ਉਹ ਚਾਚਾ ਜੀ ਸਗੋਂ ਮੈਂ ਤੁਹਾਨੂੰ ਮਿਲਣਾ ਸੀ, ਤੁਸੀਂ ਮਿਲਦੇ ਨਹੀਂ ਹੈਗੇ। ਰਾਤੀ ਮੈਂ ਘਰੇ ਗਿਆ ਤੇ ਨਵਦੀਪ ਆਂਦੀ ਕਿਸੇ ਦੇ ਘਰ ਗਏ ਹੋ।
ਉਹ ਕੰਮ ਹੀ ਮਾੜਾ ਜਿਹਾ ਮੁੰਡੇ ਵੱਲ, ਤੇ ਉਹਦੇ ਵੱਲ ਗਿਆ ਹਾਂ ਤੇ ਦਿਨੇ ਤੈਨੂੰ ਪਤਾ ਚੱਲ ਜਾਈਦਾ ਮਨੇਰੇ ਫੈਕਟਰੀ, ਤੇ ਫਿਰ ਸ਼ਾਮਾਂ ਨੂੰ ਉੱਥੇ ਪੈ ਜਾਂਦੀ ਆ ਆਉਂਦੇ ਆਉਂਦੇ ਹੀ।
ਠੀਕ ਹੈ। ਆ ਇਹ ਤੇ ਆਈ ਆ। ਉਦੋਂ ਫਿਰ ਚਾਚਾ ਜੀ ਲੈ ਆਂਦੇ ਸੀ ਜਿਹੜਾ ਖਰੀਦਣਾ ਖੁਦਣਾ ਨਾ, ਲੀੜਾ ਕੱਪੜਾ ਨਾ ਲੈ ਆਂਦਾ ਸੀ ਸਾਰਾ। ਤੇ ਪੈਸਿਆਂ ਦਾ ਸਰ ਗਿਆ ਨਹੀਂ, ਪੈਸੇ ਸਗੋਂ ਵਧੇ ਆ ਤੁਹਾਡੇ, ਉਹ ਮੇਰੇ ਕੋਲ ਘਰੇ ਪਏ ਆ, ਮੈਂ ਉਹੀ ਤੁਹਾਨੂੰ ਦੇਣ ਆਇਆ ਹਾਂ।
ਤੇ ਪੈਸਿਆਂ ਦਾ ਸਰ ਗਿਆ ਸੀ? ਵੱਧ ਗਏ? ਉਹ ਕਿੱਦਾਂ ਵੱਧ ਗਏ?
ਤੁਹਾਨੂੰ ਪਤਾ ਆਪਣੀ ਨਵਦੀਪ ਹੈ ਕਿੰਨੀ ਸਿਆਣੀ ਆ, ਇਹਨੂੰ ਤਾਂ ਫਿਰ ਵੀ ਗੁਰਲੀਨ ਨੇ ਕਹਿ ਕਹਾ ਕੇ ਤੇ ਥੋੜੇ ਜਿਹੇ ਮਹਿੰਗੇ ਲੈ ਕੇ ਦਿੱਤੇ, ਨਹੀਂ ਤੇ ਇਹ ਤੇ ਬਿਲਕੁਲ ਆਂਦੀ ਵੀ ਨਾਰਮਲ ਲਈਏ ਸੂਟ।
ਮੈਂ ਬੜਾ ਕਿਹਾ ਇਹਨੂੰ ਪਰ ਨਹੀਂ ਮੰਨਦੀ, ਬੜਾ ਸੋਚਦੀ ਮੇਰੇ ਬਾਰੇ, ਬਹੁਤ ਸੋਚਦੀ ਆ।
ਬਹੁਤ ਸਹੀ ਗੱਲ ਆ। ਅੱਜ ਕੱਲ ਵੈਸੇ।
ਕੋਈ ਧੀ ਇੰਨਾ ਕਰਦੀ ਨਹੀਂ ਆ ਜਿੰਨਾ ਇਹ ਕਰਦੀਆਂ ਨਾ, ਬਹੁਤ ਜ਼ਿਆਦਾ ਕਰਦੀਆਂ।
ਹਾਂਜੀ
ਸਾਰਾ ਘਰ ਵੇਖ ਲਾ ਉਦੋਂ ਦਾ ਸੰਭਾਲਿਆ ਹੀ ਜਦੋਂ ਦੀ ਚਾਚੀ ਤੇਰੀ ਇਤਾਂ ਦੀ ਹੋਈ ਆ।
ਹਾਂਜੀ, ਸਹੀ ਗੱਲ ਆ ਚਾਚਾ ਜੀ, ਕਰਮ ਵਾਲਿਆਂ ਨੂੰ ਇਹੋ ਜਿਹੀਆਂ ਧੀਆਂ ਮਿਲਦੀਆਂ ਜੀ।
ਬਿਲਕੁਲ ਬਿਲਕੁਲ।
ਤੇ ਇਹ ਆ ਵੀ ਉਹ ਫਿਰ ਉਹ ਚੋਂ ਤੇ ਜਿਹੜੇ ਆਪਾਂ ਲੈਣੇ ਸੀ ਉਹ ਤੇ ਤੁਹਾਨੂੰ ਪਤਾ ਫਿਰ ਆਪ ਹੀ ਆਪਣੇ ਲੈ ਲਏ ਸੀ।
ਤੇ ਚੱਲ ਜੇ ਤੂੰ ਨਹੀਂ ਲੈਣਾ ਕੋਈ ਸੂਟ ਤੇ ਗੁਰਲੀਨ ਨੂੰ ਲੈ ਦਿੰਦਾ, ਜਿਹੋ ਜਿਹੀਆਂ ਨਵ ਆ ਤੇ ਉਹੋ ਜਿਹੀ ਮੇਰੇ ਲਈ ਉਹ ਆ।
ਉਹ ਚਾਚਾ ਜੀ ਤੁਹਾਨੂੰ ਪਤਾ ਹੀ ਆ, ਗੁਰਲੀਨ ਨੂੰ ਤਾਂ ਭਾਵੇਂ ਸਾਰੀ ਦੁਕਾਨ ਖਰੀਦੀ ਆ ਤਦ ਨਹੀਂ ਇਹਨੇ ਰੱਜਣਾ, ਇਹਨੇ ਕਹਿਣਾ ਵੀ ਮੈਨੂੰ ਹੋਰ ਲੈ ਦਿਓ, ਹੋਰ ਲੈ ਦਿਓ।
ਉਹ ਚੱਲ ਫੇਰ ਕੀ ਆ, ਦੋ ਚਾਰ ਸੂਟ ਬਣਾ ਦਿੰਦਾ ਉਹਨੂੰ ਵੀ।
ਉਹ ਨਹੀਂ ਨਹੀਂ ਕੋਈ ਗੱਲ ਨਹੀਂ ਚਾਚਾ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਵੰਡਿਆ ਕੁਝ ਆਪਾਂ, ਅਸੀਂ ਲੈ ਲਏ ਤੁਸੀਂ ਲੈ ਤੇ ਕੋਈ ਫਰਕ ਥੋੜਾ ਹੈਗਾ ਵਾ।
ਤੇ ਤੂੰ ਲੈ ਆਪਣੇ ਵੀ ਲੈ ਆ।
ਆ ਮੈਂ ਤਾਂ ਲਿਆਂਦੇ ਹੀ ਚਾਚਾ ਜੀ।
ਤੇ ਚਾਹੀਦਾ ਤੇ ਸੂਟ ਇੱਕ ਅੱਧਾ ਫਿਰ ਬਣਾਉਣਾ ਹੀ ਆ, ਕਿੱਦਾਂ ਕਰੀਏ ਲੈ?
ਨਹੀਂ ਨਹੀਂ ਜ਼ਰੂਰ ਤੁਸੀਂ ਦੱਸ ਦਿਓ, ਅਹ, ਜ- ਜੇ ਕਹੋਗੇ ਤਾਂ ਮੈਂ ਨਾਲ ਚੱਲ ਪਾਂਗਾ, ਜਿੱਦਾਂ ਤੁਸੀਂ ਕਰਨਾ ਹੋਊਗਾ।
ਆਹੋ ਸਵਾ ਹੀ ਲਵਾਂਗੇ ਯਾਰ, ਜਿਹੜੇ ਸੀਤੇ ਸਤਾਏ ਉਹ ਤਾਂ ਨਹੀਂ ਮੈਨੂੰ ਸਹੀ ਲੱਗਦੇ।
ਸੀਤੇ ਸਤਾਏ ਵੈਸੇ ਹਾਂ ਉਹ ਆ ਵੀ ਫਿਟਿੰਗ ਫੂਟਿੰਗ ਆਪ ਸਵਾਵਾਂਗੇ ਤਾਂ ਵਧੀਆ ਰਹੂਗੀ।
ਵਧੀਆ ਆ ਜਾਂਦੀ ਆ, ਹਲੇ ਹੈਗਾ ਹੀ ਆ ਟਾਈਮ, ਬਣ ਜਾਣੇ ਆ ਉਹਨੇ ਦਿਨਾਂ 'ਚ।
ਉਹ ਨਹੀਂ ਨਹੀਂ ਚਾਚਾ ਜੀ, ਇੰਨੀ ਢਿੱਲ ਨਾ ਕਰਿਓ, ਕਿਉਂਕਿ ਆਪਾਂ ਸੌਣੇ ਆ ਸ਼ਹਿਰੋਂ ਤੇ ਸ਼ਹਿਰ ਤੁਹਾਨੂੰ ਪਤਾ ਭੀੜ ਬੜੀ ਰਹਿੰਦੀ ਜੇ, ਭੁਲੇਖੇ 'ਚ ਨਾ ਰਿਓ ਹੈਗਾ।
ਇਹ ਤੇ ਗੱਲ
ਜੇ ਅੱਜ ਦਿੱਤਾ ਤੇ ਜਾ ਕੇ ਹਫ਼ਤੇ ਦਸ ਦਿਨਾਂ ਨੂੰ ਮਿਲਣਾ ਜੇ ਜਾ ਕੇ। ਹੁਣ ਪਹਿਲਾਂ ਵਾਲੀਆਂ ਗੱਲਾਂ ਨਹੀਂ ਹੈਗੀਆਂ, ਹੁਣ ਤੇ ਜਦੋਂ ਚੱਲ ਜਾਓ ਦੁਕਾਨਾਂ 'ਚ ਲੀੜਾ ਕੱਪੜਾ ਐ ਭਰਿਆ ਪਿਆ ਮਿਲਦਾ।
ਤੇ ਫਿਰ ਇਦਾਂ ਕਰਦੇ ਆ, ਮੈਂ ਛੁੱਟੀ ਕਰ ਲੈਣਾ ਕਿਸੇ ਦਿਨ ਤੇ ਤੂੰ ਮੇਰੇ ਨਾਲ ਚੱਲ।
ਹਾਂਜੀ।
ਮੈਨੂੰ ਤਾਂ ਹੁਣ ਕੱਪੜੇ ਕੁਪੜੇ ਇੰਨਾ ਪਤਾ ਨਹੀਂ, ਤੁਹਾਨੂੰ ਅੱਜ ਕੱਲ ਦੇ ਮੁੰਡਿਆਂ ਨੂੰ ਜ਼ਿਆਦਾ ਨੌਲੇਜ ਆ।
ਉਹ ਨਹੀਂ ਨਹੀਂ ਜੀ,
ਤੇ ਮੈਨੂੰ ਫਿਰ ਬਣਾ ਦੇ ਇੱਕ ਪਜਾਮਾ ਕਮੀਜ਼ ਬਣਾ ਲੈਨੇ ਆ ਤੇ ਜਾਂ ਪੈਂਟ ਕਮੀਜ਼ ਬਣਾਈਏ।
ਵੈਸੇ ਚਾਚਾ ਜੀ ਮੇਰਾ ਵੀ ਇਰਾਦਾ ਪਜਾਮੇ ਕੁੜਤੇ ਦਾ ਹੀ ਆ, ਵਧੀਆ ਲੱਗਣਾ ਹੈ ਨਾ।
ਆਹ ਪਜਾਮਾ ਕੁੜਤਾ ਚੱਲ ਲੈ ਕੇ ਉਹ ਸਾਰਾ।
ਏਦਾਂ ਕਰ ਲਾਂਗੇ, ਇੱਕ ਇੱਕ ਪੈਂਟ ਸ਼ਰਟ ਕਰ ਲਾਂਗੇ ਤੇ ਇੱਕ ਕੁੜਤਾ ਪਜਾਮਾ ਕਰ ਲਾਂਗੇ, ਕਿਉਂਕਿ ਉਹ ਵੀ ਵਧੀਆ ਰਹਿੰਦਾ ਵਾ। ਹੁਣ ਘਰੇ ਮੰਨ ਲਓ ਜਦੋਂ ਕੰਮ ਧੰਦਾ ਕਰਨਾ ਜਾਂ ਮੰਨ ਲਓ ਜਿੱਦਣ ਅੱਗੋਂ ਪਿੱਛੋਂ ਤੇ ਪਜਾਮਾ ਕੁੜਤੇ 'ਚ ਕੋਈ ਗੱਲ ਨਹੀਂ, ਤੇ ਟਾਈਮ ਦੇ ਟਾਈਮ ਪੈਂਟ ਸ਼ਰਟ ਪੈ ਜਾਊਗੀ।
ਆਹੋ ਇਹ ਤੇ ਗੱਲ ਹੈ।
ਨਾਲੇ ਹੁਣ ਓਦਾਂ ਇੱਕ ਗੱਲ ਹੋਰ ਤੇ ਚਾਚਾ ਜੀ, ਸ਼ੁਕਰ ਕਰੋ ਜੇ ਸਿਆਲ ਨਹੀਂ ਆ, ਨਹੀਂ ਤੇ ਪੈਂਟ ਕੋਟ ਜਿਹੜੇ ਆ ਖਰਚਾ ਵਾਧੂ ਦਾ,
ਉਹ ਨਾ ਭਰਾ, ਉਹ ਤੋਂ ਦੂਰ ਹੀ ਰਹਿ, ਉਹ ਨਹੀਂ ਪੈਂਦਾ।
ਤੇ ਇਹ ਆ ਵੀ ਓਦਾਂ ਵੀ ਉਹਦੇ ਚ ਹੁਣ ਸਮੇਂ ਸਮੇਂ ਨਾਲ ਸਹੀ ਲੱਗਦੀ ਹੈ ਚੀਜ਼।
ਉਹ ਹੀ ਹਾਲੇ ਤੇ ਗਰਮੀ ਤੈਨੂੰ ਪਤਾ ਇਹ ਨਹੀਂ ਪੈਂਦੇ ਤੇ ਪੈਂਟ ਕੋਟ ਕਿੱਥੇ ਪੈਣ ਡਏ ਆ ਹੁਣ ਇਹੋ ਜਿਹੇ।
ਆ ਗੁਰਲੀਨ ਅੱਗੇ ਕਹਿਣ ਡਈ, ਕਹਿੰਦੀ ਵੀ ਹੁਣ ਮੌਸਮ ਠੀਕ ਜੇ, ਇਦਾਂ ਦਾ ਕਿਤੇ ਮੌਸਮ ਹੋ ਜੇ ਤੇ ਪੈਂਟ ਕੋਟ ਨਾ ਘਲਾ ਦਈਏ ਤੁਹਾਨੂੰ। ਉਹ ਮੈਂ ਆਵੇ ਹੱਥ ਜੋੜੇ ਈ, ਉਹ ਪੈਂਟ ਕੋਟ ਵਾਲਾ ਕੰਮ ਜਿਹੜਾ ਉਹ ਔਖਾ ਹੀ ਉਹ।
ਰਾਜਮਾਂ ਦੀ ਸਬਜ਼ੀ ਨੂੰ ਤੇ ਜੀ ਨਹੀਂ ਕਰਨ ਡਿਆ। ਮੰਮੀ ਨੂੰ ਆਨੀ ਆ, ਭਾਈ ਆਉਂਦਾ ਤੇ ਧਿਆਨ ਰੱਖਿਓ, ਕੋਈ ਸਬਜ਼ੀ ਲੈ ਲਈਏ। ਮੰਮੀ ਆ ਕਿਹਦੀ ਬਣਾਉਂਦੇ ਜੀ?
ਇਹ ਮੈਂ ਤੇਰੇ ਵਾਸਤੇ ਹੀ ਉੱਨ ਲਿਆਈ ਹਾਂ, ਤੂੰ ਆਖਣ ਡਈ ਸੀ ਨਾ ਜੈਕਟ ਬਣਾਉਣੀ ਆ।
ਹਾਂਜੀ ਮੰਮੀ, ਤੁਸੀਂ ਉਦਣ ਉਹਦੀ ਬਣਾ ਕੇ ਦਿੱਤੀ ਸੀ ਨਾ ਤੇ ਮੈਨੂੰ ਬੜੀ ਵਧੀਆ ਲੱਗੀ ਤੇ ਮੈਂ ਕਿਹਾ ਮੈਂ ਵੀ ਬਣਵਾਉਣੀ ਆ ਤੁਹਾਡੇ ਕੋਲ।
ਆ ਚੱਲ, ਮੈਂ ਕਿਹਾ ਚੱਲ ਬੈਠੀ ਬਣ- ਬਣਾ ਦਿੰਨੀ ਆ, ਪਾ ਲੇਂਗੀ ਤੂੰ।
ਕੋਈ ਗੱਲ ਨਹੀਂ, ਆਹੋ ਹੁਣ ਤੋਂ ਸ਼ੁਰੂ ਹੀ ਹੋਏਗੀ, ਸਿਆਲ ਨੂੰ ਬਣ ਜਾਏਗੀ।
ਮੈਂ ਕਿਹਾ ਚੱਲ ਹੁਣ ਲੱਗੀ ਰਹੂੰਗੀ ਨਾ ਤੇ ਫਿਰ ਸਿਆਲ ਚੜੇ ਬਣ ਜੂਗੀ ਤੇ ਫਿਰ ਪਾਉਣ ਵਾਲੀ ਬਣੇਗੀ, ਤੇ ਫਿਰ ਇੱਕ ਬਣ ਜੂਗੀ ਤੇ ਹੋਰ ਬਣਾ ਦੂੰਗੀ ਇੱਕ।
ਚਲੋ ਕੋਈ ਗੱਲ ਨਹੀਂ ਮੰਮੀ, ਮੈਨੂੰ ਨਾ ਸੱਚ ਚੇਤਾ ਆ ਗਿਆ, ਮੇਰਾ ਨਾ ਸਬਜ਼ੀ ਨੂੰ ਜੀ ਨਹੀਂ ਕਰਨ ਡਿਆ ਰਾਜਮਾਂ ਦੀ ਨੂੰ, ਤੇ ਕੋਈ ਸੁੱਕੀ ਸਬਜ਼ੀ ਲੈ ਲਓ ਭਾਈ ਆਉਂਦਾ ਤੇ।
ਹੋਰ ਕਿਹੜੀ ਸਬਜ਼ੀ ਖਾਣੀ ਆ ਤੂੰ?
ਪਤਾ ਹੁਣ ਕਿੰਨੀ ਮਹਿੰਗਾਈ, ਬਰਸਾਤਾਂ ਵਿੱਚ ਤੇ ਸਬਜ਼ੀ ਕੋਈ ਵੀ ਨਹੀਂ ਮਿਲਣ ਡਈ, ਉਹ ਮੈਂ ਤੋੜ ਕੇ ਲਿਆਈ ਹਾਂ।
ਮੰਮੀ, ਉਹ ਮੈਂ ਸਬਜ਼ੀ ਵੇਖ ਲਈ ਆ, ਨਾ ਮੈਂ ਕੱਦੂ ਖਾਣੇ ਨਾ ਮੈਂ ਭਿੰਡੀਆਂ ਖਾਣੀਆਂ ਹੈਗੀਆਂ ਜੀ, ਤੇ ਮੈਨੂੰ ਕਰੇਲਿਆਂ ਦੀ ਸਬਜ਼ੀ ਚਾਹੀਦੀ ਆ। ਮੇਰਾ ਉਹਨੂੰ ਜੀ ਕਰਨ ਡਿਆ ਤੇ ਕਰੇਲੇ ਲੈ ਲਓ ਭਾਈ ਆਉਂਦਾ ਤੇ।
ਚੱਲ ਭਾਈ ਆਊ ਤੇ ਫਿਰ ਵੇਖ ਲਾਂਗੇ। ਜਦੋਂ ਘਰ ਦੇ ਕਰੇਲੇ ਉਦੋਂ ਤੇ ਤੈਨੂੰ ਲੰਘਦੇ ਨਹੀਂ। ਕਿੰਨੇ ਕਿੰਨੇ ਮੈਂ ਤੋੜ ਕੇ ਲਿਆਉਣੀ ਆ, ਨਹੀਂ ਗਰਮੀ ਮੇਥੋਂ ਨੀ ਗੇ ਬਣਦੇ। ਤੇ ਉਹ ਜਿਹੜਾ ਕੁੱਕਰ ਭ- ਭਰ ਕੇ ਬਣਾ ਲਿਆ ਸੀ ਸਬਜ਼ੀ ਦਾ, ਉਹ ਹੁਣ ਕਿਹਨੂੰ ਖਵਾ ਲੈਣਾ?
ਮੰਮੀ, ਇੰਨੀ ਸਬਜ਼ੀ ਮਿਹਨਤ ਨਾਲ ਮੈਂ ਬਣਾਈ, ਸੁੱਟਣੀ ਕਿਉਂ ਆ? ਤੁਸੀਂ ਤਾਂ ਲਵ ਖਾ ਲਿਓ, ਨਾਲੇ ਤੁਹਾਨੂੰ ਤੇ ਇਹ ਸਬਜ਼ੀ ਪਸੰਦ ਵੀ ਬੜੀ ਆ, ਤੇ ਨਾਲੇ ਤੁਹਾਨੂੰ ਫਿੱਕੇ ਚੌਲ ਬਣਾ ਦਾਂਗੀ।
ਅੱਛਾ ਅੱਛਾ, ਅਸੀਂ ਮਾਂ ਪੁੱਤ ਖਾ ਲਈਏ, ਅਸੀਂ ਖਾ ਸਕਦੇ ਤੇ ਤੈਨੂੰ ਨਹੀਂ ਲੰਘਦੀ।
ਮੰਮੀ, ਮੇਰਾ ਨਹੀਂ ਜੀ ਕਰਨ ਡਿਆ ਹੈਗਾ, ਮੈਂ ਨਹੀਂ ਜੀ ਖਾਣੀ ਹੈਗੀ।
ਨਹੀਂ ਖਾਣੀ ਤੇ ਨਾ ਖਾਈ, ਖਾ ਲਈ ਚਾਹ ਚਾਰ ਨਾਲ।
ਤੁਸੀਂ ਤੇ ਇਹੋ ਕਹਿੰਦੇ ਹੋਣੇ ਆ ਅਚਾਰ ਨਾ ਖਾ ਲਏ, ਮੈਂ ਨਹੀਂ ਉਹਨਾਂ ਵੀ ਖਾਣੀ ਹੈਗੀ। ਲਵ ਆਏਗਾ ਤਾਂ ਉਹਨਾਂ ਨੂੰ ਕਹਾਂਗੀ ਲਿਆ ਦੂੰ ਉਹਨੂੰ।
ਚਾਚਾ ਜੀ ਆਓ ਫਿਰ ਤੁਹਾਨੂੰ ਪੈਸੇ ਦੇਵਾਂ।
ਤੇ ਪੈਸੇ ਤੂੰ ਰੱਖ ਲੈਂਦਾ ਆਪਣੇ ਕੋਲ ਹੀ, ਪੈਸੇ ਮੈਂ ਕੀ ਕਰਨੇ ਆ, ਕਰ ਤੂੰ ਹੀ ਜੋ ਵਰਤਨੇ ਆ।
ਚਾਚਾ ਜੀ ਪਤਾ ਗੱਲ ਕੀ ਜੇ, ਮੈਨੂੰ ਅਸਲ 'ਚ ਇਹ ਟੈਨਸ਼ਨ ਹੁੰਦੀ ਆ ਵੀ ਕਿਤੇ ਵਰਤੇ ਨਾ ਜਾਣ ਹੈਗਾ।
ਤੇ ਫੇਰ ਕੀ ਆ, ਵਰਤ ਲੇਗਾ ਤੇ ਤੇਰੇ ਹੀ ਪੈਸੇ ਆ,
ਓਏ ਉਹ ਤੇ ਗੱਲ ਹੈਗੀ ਆ, ਪਰ
ਅਸੀਂ ਕੋਈ ਵੰਡਿਆ?
ਮੈਂ ਸਾਰੀ ਤੁਹਾਡੀ ਗੱਲ ਸਮਝਦਾ, ਪਰ ਵਿਆਹ ਵਾ ਤੇ ਤੁਹਾਨੂੰ ਪਤਾ ਪੈਸੇ ਖੁੱਲੇ ਲੱਗਣੇ ਆ।
ਉਹ ਤੇ ਗੱਲ ਹੈ ਹੀ ਆ, ਪਰ ਜਿਹੜਾ ਖਰਚਾ ਹੋਣਾ ਉਹ ਤੇ ਹੋਣਾ ਹੀ ਆ, ਜਿੰਨਾ ਮੈਂ ਮਰੂ ਮਰੂ ਕਰਨ ਦਾ ਕੋਈ ਫਾਇਦਾ ਹੀ ਨਹੀਂ ਆ। ਤੇ ਨਾਲੇ ਇੱਕ ਗੱਲ ਹੋਰ ਆ, ਤੇ ਉਹ ਸਿਲੰਡਰਾਂ ਦਾ ਯਾਰ ਕਰ ਲੈਣਾ ਅਸੀਂ ਕੋਲ ਲਵਾ ਲੈਂਦਾ ਚਾਰ ਪੰਜ ਸਿਲੰਡਰ ਜੇ ਲੋੜ ਪੈ ਜੀ ਕੋਈ ਪੈਣੀ ਆ।
ਇਹ ਤੇ ਗੱਲ ਹੈ ਹੀ ਆ। ਚਾਚਾ ਜੀ ਸਿਲੰਡਰ ਤੇ ਮੈਂ ਲਵਾ ਲੈਣਾ ਵਾ, ਮੈਨੂੰ ਇਹ ਤਾਂ ਥੋੜਾ ਦੱਸੋ ਐਸਟੀਮੇਟ ਵੀ ਆਪਾਂ ਕਿੰਨੇ ਕੁ ਲਵਾਈਏ। ਉਹ ਇੱਕ ਅੱਧਾ ਤੋਂ ਵੱਧ ਲਵਾ ਲਾਂਗੇ, ਹੁਣ ਥੋੜਾ ਜਿਹਾ ਇਹ ਵੀ ਹਿਸਾਬ ਲਾਈਏ ਨਾ ਵੀ ਕਿੰਨੇ ਘੰਟੇ ਤੁਹਾਡੇ ਹਿਸਾਬ ਨਾਲ ਵਰਤੋਂ ਚ ਆਉਣਗੇ।
ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਤੇ ਹਲਵਾਈ ਨਾ ਕਰਨਾ ਗੱਲ, ਚਾਰ ਪੰਜ ਤੇ ਪੈਲਸ ਨਹੀਂ ਲੱਗ ਜਾਣੇ ਆ, ਤੇ ਘਰ ਵੀ ਕੋਈ ਚਾਹੀਦਾ ਹੀ ਆ, ਕੋਈ ਪ੍ਰੋਗਰਾਮ ਮਾੜਾ ਮੋਟਾ ਕੀਤਾ ਤੇ।
ਆਹੋ ਸੱਤ ਅੱਠ ਕਹਦਾ ਸਰਜੂਗਾ ਇਹਨਾਂ ਨਾਲ? ਮੰਨ ਲਓ ਸੱਤ ਅੱਠ ਆ ਹੋਣੇ ਆ, ਕੋਈ ਦੋ ਆਪਣੇ ਘਰ ਇੱਧਰ ਪਏ ਆ, ਕੋਈ ਇੱਕ ਤੁਹਾਡੇ ਵੱਲ ਪਿਆ ਵਾ, ਜੇ ਐਟ ਏ ਟਾਈਮ ਉਹ ਵਰਤਣੇ ਪੈਣਗੇ ਤਾਂ ਉਹ ਵਰਤ ਲਾਂਗੇ ਵਿੱਚ,
ਆਹੋ ਇੰਨੇ ਕੁ ਚਾਹੇ, ਆਹੋ ਵੇਖ ਲਿਓ ਫਿਰ ਜਿੱਦਾਂ ਸਰਦਾ।
ਕਿ ਨਹੀਂ?
ਆਹੋ ਸਾਹਿਬ,
ਮੰਨ ਲਓ ਬਹੁਤੇ ਵੀ ਜਿਹੜੇ ਇਕੱਠੇ ਕਰ ਲਏ ਲਵਾਉਣ ਨੂੰ ਦਸ ਬਾਰਾਂ ਲਵਾ ਲਈਏ, ਉਹ ਸਾਰੇ ਫੜ ਫੜ ਕੇ ਜਿਹੜਾ ਸਿਆਣਾ ਬੰਦਾ ਉਹਨੇ ਤੇ ਵੇਖਣਾ ਵੀ ਹਾਂ ਆਹ ਵਰਤੋਂ ਚ ਹੋਣਾ, ਨਹੀਂ ਤੇ ਮੁੜ ਕੇ ਜਿੰਨੇ ਕਿੰਨੇ ਫੜ ਕੇ ਸਾਰੇ ਲਾ ਉਹਦਾ ਫਾਇਦਾ ਕੀ ਵੀ ਚੁੱਕ ਕੇ ਲੋਕ।
ਉਹ ਹਲਵਾਈ ਕਰਦੇ ਵੀ ਇਦਾਂ ਹੀ ਆ, ਉਹ ਹਲੇ ਵਿੱਚ ਗੈਸ ਹੁੰਦੀ ਉਹਨੂੰ ਲਾਹ ਕੇ ਸੁੱਟ ਦਿੰਦੇ ਆ ਤੇ ਦੂਸਰਾ ਉਸੇ ਵੇਲੇ ਠੋਕ ਦਿੰਦੇ ਆ। ਤੇ ਉੱਤੇ ਵੀ ਬੰਦਾ ਇੱਕ ਅੱਧਾ ਜਦੋਂ ਪੈਲਸ 'ਚ ਆਪਣਾ ਹੀ ਚਾਹੀਦਾ ਆ।
ਹਾਂ ਇਹ ਤੇ ਗੱਲ ਹੈ ਹੀ ਆ। ਏਦਾਂ ਕਰਾਂਗੇ ਨਾ, ਪੈਲਸ 'ਚ ਆਪਾਂ ਇੱਕ ਤੇ ਜੋਬਨ ਦੀ ਲਾਉਣੀ ਆ ਡਿਊਟੀ, ਤੇ ਇੱਕ ਮੁੰਡਾ ਉਹ ਵਿੱਕੀ ਤੁਸੀਂ ਜਾਣਦੇ ਜੇ ਮੇਰਾ ਯਾਰ, ਉਹ ਵੀ ਸਹੀ ਆ, ਤੇ ਬਾਕੀ ਇਹ ਆ ਵੀ ਪਿੰਦਰ ਵੇਖੋ ਇੱਕ ਹੈਗਾ।
ਹੂੰ ਹੂੰ
ਇਹਨਾਂ ਬੰਦਿਆਂ ਜਿਹੜੇ ਸਿਆਣੇ ਆ ਨਾ ਬੰਦੇ ਤਿੰਨ ਚਾਰ, ਇਹਨਾਂ ਡਿਊਟੀ ਨਿਭਾਉਣੀ ਆ ਤੇ ਕਹਿਣਾ ਵੀ ਇਹਨਾਂ ਨੂੰ।
ਆਹੋ ਹਲਵਾਈਆਂ ਦੇ ਉੱਪਰ ਚਾਹੀਦਾ ਹੀ ਚਾਹੀਦਾ, ਤੇ ਨਾਲੇ ਉਹਦੇ ਕੋਈ ਸੌਦਾ ਸੂਦਾ ਲਿਖਾ ਲੈਣਾ ਸੀ, ਕਰ ਲੈਣੀ ਸੀ ਗੱਲ ਤੂੰ ਚੁੱਕੀ ਜਿਹੜੇ ਨਾਲ ਕੀਤੀ ਸੀ।
ਹਾਂ ਮੈਂ ਕੋਈ ਨਹੀਂ ਵੇਖਣਾ, ਸ਼ਾਮਾਂ ਨੂੰ ਜਾ ਕੇ ਨਾ ਮਿਲਦਾ ਉਹਨੂੰ। ਚਲੋ ਚਾਚਾ ਜੀ ਆਪੇ ਸਮੇਂ ਨਾਲ ਸਾਰੀਆਂ ਜ਼ਿੰਮੇਵਾਰੀਆਂ ਨਿਭ ਜਾਣੀਆਂ ਨੇ। ਤੇ ਬਹੁਤ ਚਾਚੇ ਤੂੰ ਇੱਥੇ ਪਾਣੀ ਮੰਗਵਾਵਾਂ। ਗੁਰਲੀਨ ਆ ਪਾਣੀ ਲੈ ਆਓ। ਹਾਂ।
ਆ ਗਈ ਲਵ, ਇੱਕ ਮਿੰਟ, ਦੋ ਕੁ ਭਾਂਡੇ ਮੈਂ ਸਾਫ਼ ਕਰ ਲਾਂ।
ਚਾਚਾ ਜੀ, ਤੁਸੀਂ ਬਹੁਤ ਪਾਣੀ ਪੀਓ ਤੇ ਮੈਂ ਆ ਗਿਆ ਇੱਕੋ ਮਿੰਟ।
ਚਲੋ ਯਾਰ ਮੇਰਾ ਪੁੱਤ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ, ਹੋਰ ਪੁੱਤ ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਆਪਣਾ।
ਚਾਚਾ ਜੀ, ਮੈਂ ਉਹਨਾਂ ਨੂੰ ਕਿਹਾ ਸੀ ਘਰ ਨੂੰ ਆਇਓ, ਤਾਂ ਦੋਵੇਂ ਭੈਣਾਂ ਆਈਆਂ ਨਹੀਂ ਆ, ਕੀ ਕਰਨ ਦੀਆਂ ਸੀ?
ਉਹ ਡਈਆਂ ਸੀ ਪੁੱਤ ਸ਼ਾਮ ਦਾ ਰੋਟੀ ਪਾਣੀ ਦਾ ਹੀ ਕਰਨਾ।
ਅੱਛਾ ਜੀ, ਉਹਨਾਂ ਨੂੰ ਕਹਿਣਾ ਨੇ ਆਉਣਾ ਸੀ ਮੇਰੇ ਵੱਲ।
ਤੇ ਆਉਣਾ ਕਿਉਂ ਨਹੀਂ ਪੁੱਤ, ਆਉਣਗੀਆਂ। ਉਹ ਮੈਂ ਫੈਕਟਰੀ ਆਉਂਦਿਆਂ ਨਾ ਮੈਨੂੰ ਕਿਤੇ ਨੰਬਰ ਉੱਥੇ ਦੇ ਆਈ ਆ ਮੇਰਾ ਜਿੱਥੇ ਸੂਟ ਸੀਨੇ ਦਿੱਤਾ ਸੀ, ਉਹ ਮੈਨੂੰ ਫੋਨ ਤੇ ਫੋਨ ਕਰੀ ਜਾਣ ਤੇ ਮੈਂ ਹੁਣ ਆਉਂਦਿਆਂ ਲੈ ਕੇ ਆਇਆ, ਉਹਨਾਂ ਸੂਟ ਦਿੱਤਾ ਇੱਕ ਕਿ ਪਾ ਕੇ ਦੱਸ ਦੇਣ ਕਿ ਜੇ ਕਿੰਨਾ ਬਾਕੀ ਵੀ ਸੀਨ ਵਾਲੇ ਆ ਨਾ।
ਅੱਛਾ,
ਤੇ ਤੁਸੀਂ
ਤੇ ਕੋਈ ਗੱਲ ਨਹੀਂ ਚਾਚਾ ਜੀ, ਇਹ ਮੈਨੂੰ ਸਗੋਂ ਦੱਸ ਦਿੰਦੀਆਂ ਤੇ ਆਪੇ ਲਵ ਲੈ ਆਉਂਦਾ, ਤੁਹਾਨੂੰ ਐਵੇਂ ਉਹਨਾਂ ਨੇ ਖੇਚਲ ਦਿੱਤੀ ਆ।
ਉਹ ਇਹਨਾਂ ਨੇ ਐਵੇਂ ਸ਼ਦੈਣਾ ਜੀ ਨੇ ਨੰਬਰ ਮੇਰਾ ਦੇ ਆਈਆਂ ਉੱਥੇ।